ਜਿੱਥੇ ਪੱਤਰਕਾਰ ਨੂੰ ਇੱਕ ਬਹੁਤ ਹੀ ਅਹਿਮ ਜਿਹੜਾ ਕਿਤਾ ਮੰਨਿਆ ਜਾਂਦਾ ਹੈ ਕਹ ਰਹੀ ਹੈ ਕਿ ਪੱਤਰਕਾਰ ਜਿਹੜੀ ਹੈ ਉਹ ਲੋਕਤੰਤਰ ਦਾ ਚੌਥਾ ਥੰਮ ਹੋਇਆ ਕਰਦੀ ਪਰ ਪੱਤਰਕਾਰਤਾ ਦੀ ਆੜ ਦੇ ਵਿੱਚ ਕਈ ਲੋਕ ਇਸ ਦਾ ਗਲਤ ਇਸਤੇਮਾਲ ਕਰਦੇ ਨੇ ਅਜਿਹਾ ਹੀ ਇੱਕ ਮਾਮਲਾ ਅੰਮ੍ਰਿਤਸਰ ਦੇ ਸ਼ਹਿਟਾ ਤੋਂ ਸਾਹਮਣੇ ਆ ਰਿਹਾ ਜਿੱਥੇ ਇੱਕ ਦੀਪਕ ਭੰਡਾਰੀ ਨਾਮਕ ਪੱਤਰਕਾਰ ਦੇ ਵੱਲੋਂ ਪੱਤਰਕਾਰ ਦੀ ਆੜ ਦੇ ਵਿੱਚ ਨਸ਼ਾ ਵੇਚਿਆ ਜਾ ਰਿਹਾ ਸੀ ਦੱਸਦੀਏ ਕਿ ਉਥੋਂ ਦੀ ਵੈਲਫੇਅਰ ਸੁਸਾਇਟੀ ਦੇ ਵੱਲੋਂ ਲਗਾਤਾਰ ਉਸ ਦਾ ਬਦੋਰ ਪ੍ਰਦਰਸ਼ਨ ਕੀਤਾ ਜਾ ਰਿਹਾ ਉਸ ਤੋਂ ਬਾਅਦ ਉਸ ਦਾ ਪੁੱਤਰਾ ਹੀ ਫੂਕਿਆ ਗਿਆ ਤੇ ਜਿਹੜਾ ਪੱਤਰਕਾਰ ਹੈ ਉਹ ਫਿਲਹਾਲ ਫਰਾਰ ਦੱਸਿਆ ਜਾ ਰਿਹਾ ਪੁਲਿਸ ਉਸ ਦੀ ਭਾਲ ਕਰ ਰਹੀ ਹੈ ਤਾਂ ਉਸ ਦੇ ਤਾ ਸੁਸਾਇਟੀ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਜਿਹੜੀ ਹੈ ਕੁਤਾਹੀ ਨਹੀਂ ਵਰਤੀ ਜਾਏਗੀ ਕਿਉਂਕਿ ਅਸੀਂ ਲਗਾਤਾਰ ਪੱਤਰਕਾਰਤਾ ਕਰਦੇ ਆ ਰਹੇ ਹਾਂ ਪੱਤਰਕਾਰਤਾ ਇੱਕ ਪਵਿੱਤਰ ਧੰਦਾ ਜਿਸ ਨੂੰ ਲੈ ਕੇ ਲੋਕ ਭਰੋਸਾ ਜਤਾਉਂਦੇ ਨੇ ਭਰੋਸਾ ਲੋਕਾਂ ਦਾ ਸੀ ਨਹੀਂ ਟੁੱਟਣ ਦੇਗੇ ਕਿਉਂਕਿ ਲੋਕ ਜਿਹੜੇ ਨੇ ਉਹ ਭਰੋਸਾ ਕਰਕੇ ਸਾਨੂੰ ਖਬਰ ਦਿੰਦੇ ਨੇ ਸਾਡੇ ਤੋਂ ਸੱਚਾਈ ਦੀ ਉਮੀਦ ਰੱਖਦੇ ਨੇ ਸਾਡੇ ਤੋਂ ਉਮੀਦ ਰੱਖਦੇ ਨੇ ਕਿ ਅਸੀਂ ਉਹਨਾਂ ਦੀ ਖਬਰ ਜਿਹੜੀ ਹੈ ਸਰਕਾਰ ਤੱਕ ਪਹੁੰਚਾਵਾਂਗੇ ਪਰ ਜੇਕਰ ਪੱਤਰਕਾਰਤਾ ਦੇ ਵਿੱਚ ਕੋਈ ਅਜਿਹਾ ਵਿਅਕਤੀ ਆ ਜਾਂਦਾ ਹੈ ਜਿਹੜਾ ਇਸ ਦਾ ਗਲਤਮੈ ਇਸਤੇਮਾਲ ਕਰਦਾ ਕਿਸ ਨੂੰ ਬਲੈਕਮੇਲ ਕਰਦਾ ਜਾਂ ਕੋਈ ਨਸ਼ੇ ਦਾ ਧੰਦਾ ਕਰਦਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਏਗਾ ਅਸੀਂ ਲਗਾਤਾਰ ਪੂਰਵ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਸਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਦੇ ਵੱਲੋਂ ਉਸ ਦਾ ਪਤਲਾ ਵੀ ਫੁੱਕਿਆ ਗਿਆ ਦੱਸਦੀ ਕਿ ਪੱਤਰਕਾਰ ਦੀਪਕ ਭੰਡਾਰੇ ਲਗਾਤਾਰ ਫਰਾਰ ਦੱਸਿਆ ਜਾ ਰਿਹਾ ਤੇ ਪੁਲਿਸ ਦੇ ਵੱਲੋਂ ਉਸ ਦੀ ਭਾਲ ਕੀਤੀ ਜਾ ਰਹੀ ਹੈ। ਦੇਖੋ ਜੀ ਬੀਤੇ ਦਿਨੀ ਇੱਕ ਸੀਨੀਅਰ ਪੱਤਰਕਾਰ ਅਮਰਸਾਦੇ ਦੀਪਕ ਭੰਡਾਰ ਜੀ ਉਹਨਾਂ ਕੋਲ ਨਸ਼ੀਲੀਆਂ ਗੋਲੀਆਂ ਭਾਰੀ ਮਾਤਰਾ ਵਿੱਚ ਬਰਾਮਦ ਹੋਈਆਂ ਉਸ ਦੇ ਰੋਸ ਵਜੋਂ ਅੱਜ ਸਾਡਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਪੰਗੂ ਸਰਪੰਚ ਰੇਸ਼ਮ ਸਿੰਘ ਜੀ ਜਨਰਲ ਸੈਕਟਰੀ ਸਰਵਜ ਸਿੰਘ ਹੰਦਾਵਾ ਜੀ ਦੀ ਅਗਵਾਈ ਹੇਠ ਇਹ ਪਤਲਾ ਸਾਡੇ ਚੌਂਕ 'ਚ ਫੁੱਕਿਆ ਗਿਆ ਜੀ। ਇਹ ਪੱਤਰਕਾਰੀ ਦੀ ਆੜ ਵਿੱਚ ਪੱਤਰਕਾਰਾਂ ਨੂੰ ਬਦਨਾਮ ਕਰ ਰਹੇ ਇਹ ਜਿਹੜੀਆਂ ਇਹੋ ਜਿਹੇ ਕਾਲੀਆਂ ਭੇਡਾਂ ਪੱਤਰਕਾਰੀ ਦੇ ਵਿੱਚ ਹੈਗੀਆਂ ਜਿਹੜਾ ਆਪਣਾ ਨਜਾਇਜ਼ ਜਾਇਜ਼ ਕੰਮ ਕਰ ਰਹੀਆਂ ਆ ਉਹ ਜਿਹੜੀ ਆ ਉਹਦੇ ਵਿੱਚ ਸਮੂਹ ਪੱਤਰਕਾਰਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਆ ਦੇਖੋ ਜੀ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਜੋ ਚਲਾਈ ਮੁਹਿੰਮ ਦੀ ਸ਼ਲਾਘਾ ਕਰਦਾ ਆ ਉੱਥੇ ਮੈਂ ਭਗਵੰਤ ਮਾਨ ਸਰਕਾਰ ਤੋਂ ਪੁਲਿਸ ਕਮਿਸ਼ਨਰ ਅਮਰ ਸਾਹਿਬ ਤੋਂ ਮੰਗ ਕਰਦਾ ਹਾਂ ਕਿ ਪੱਤਰਕਾਰ ਦੀਪਕ ਭੰਡਾਰੀ ਜੀ ਦੇ ਜਿੰਨੇ ਵੀ ਸੋਰਸ ਹੈਗੇ ਆ ਜਿਨ੍ਹਾਂ ਦੀ ਉਹ ਆਪਣੇ ਚੈਨਲ ਤੇ ਹਸਪਤਾਲਾਂ ਦੇ ਡਾਕਟਰਾਂ ਦੀ ਇੰਟਰਵਿਊਜ਼ ਕਰਦੇ ਸੀ ਉਹਨਾਂ ਦਾ ਵੀ ਜੇਕਰ ਨਿਰਪੱਖ ਜਾਂਚ ਕੀਤੀ ਜਾਵੇ ਬਰੀਕੀ ਨਾਲ ਜਾਂਚ ਕੀਤੀ ਜਾਵੇ ਤਾਂ ਜੋ ਸੱਚਾਈਆਂ ਲੋਕਾਂ ਦੇ ਸਾਹਮਣੇ ਆ ਸਕੇ ਜੋ ਲੋਕ ਪੱਤਰਕਾਰ ਦੀ ਆੜ ਹੇਠ ਇਹ ਗੈਰ ਕਾਨੂੰਨੀ ਇਹ ਕੰਮ ਕਰਦੇ ਆ ਨਸ਼ੀਲੀਆਂ ਗੋਲੀਆਂ ਵੇਚਦਾ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਬੰਗੂ ਪ੍ਰਧਾਨ ਸ਼ਾੜਾ ਪ੍ਰੈਸ ਵੈਲਪਸ ਸੁਸਾਇਟੀ ਰਜਿਸਟਰ ਨੰਬਰ ਸਰ ਪੰਜਾਬ ਅੱਜ ਜੋ ਪੁਤਲਾ ਦੇ ਸਜੋ ਫੂਕਿਆ ਗਿਆ ਉਹ ਇਸ ਤਰ੍ਹਾਂ ਕੇ ਵੇਖੋ ਜਿੱਥੇ ਮਾਂ ਜੋਗ ਭਾਰਤ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਆਪਣੇ ਪੰਜਾਬ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਡੀਜੀਪੀ ਪੰਜਾਬ ਵੱਲੋਂ ਜਿਹੜੇ ਨਸ਼ਿਆਂ ਨੂੰ ਲੈ ਕੇ ਜੁੱਦ ਜਿਹੜਾ ਛੇੜਿਆ ਗਿਆ ਵਾ ਤੇ ਪੂਰਾ ਸੰਯੋਗ ਮਿਲ ਰਿਹਾ ਜਿਹੜੇ ਨਸ਼ੇ ਦਾ ਕੋਈ ਧੰਦਾ ਕਾਰੋਬਾਰ ਕਰ ਰਿਹਾ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਭੇਜਿਆ ਜਾ ਰਿਹਾ ਤੇ ਉਹਨਾਂ ਦੇ ਘਰ ਵੀ ਟਾਏ ਜਾ ਰਹੇ ਨੇ ਤੇ ਅੱਜ ਇੱਕ ਬੜੀ ਮੜੀ ਮੰਨ ਭੱਗੀ ਇੱਕ ਘਟਨਾ ਵਾਪਰੀ ਆ ਜਿਹੜੇ ਪੱਤਰਕਾਰ ਭਾਈਚਾਰ ਅੰਬਰਸਰ ਦੇ ਚ ਨਮੋਸ਼ੀ ਵਾਲੀ ਵੱਡੀ ਗੱਲ ਆ ਉਹ ਅਸੀਂ ਇੱਕ ਸੀਨੀਅਰ ਪੱਤਰਕਾਰ ਸਾਡਾ ਦੀਪਕ ਬੰਦਾਰੀ ਭਰਾ ਸਾਡਾ ਜਿੰਦ ਕੋਈ ਆਸ ਨਹੀਂ ਸੀ ਹੈਗੀ ਜੋ ਅਜ ਇੱਕ ਕਲੰਕ ਲਾਤਾ ਉਸਨੇ ਪੱਤਰਕਾਰੀ ਦੇ ਆਪਣਾ ਪਵਿੱਤਰ ਪੇਸ਼ੇ ਨੂੰ ਉਹ ਮੈਂ ਉਹ ਨਾਂ ਭੁੱਲਣ ਵਾਲਾ ਆ ਵੇਖੋ ਇਨਸਾਨ ਜਦੋਂ ਬੰਦੇ ਵਰਤੀਏ ਫੇਰ ਪਤਾ ਲੱਗਦਾ ਵਾ ਜੋ ਕੁਝ ਹੋਇਆ ਜੋ ਪਰਚਾ ਦਰਜ ਹੋਇਆ ਇੱਕ ਦਵਾਈਆਂ ਵਾਲੀ ਜਿਹੜੀ ਕੰਪਨੀ ਚਲਾ ਰਿਆ ਸੀ ਠੀਕ ਹੈ ਕਾਰੋਬਾਰ ਕਰੋ ਸਭ ਨੂੰ ਕਰਵਾ ਚਾਹਨਾ ਚਾਹੀਦਾ ਏ ਉਸ ਦੀ ਆਰ ਦੇ ਵਿੱਚ ਨਸ਼ੀਲੀਆਂ ਗੋਲੀਆਂ ਦਾ ਜਿਹੜਾ ਧੰਦਾ ਗੈਰ ਕਾਨੂੰਨੀ ਜਿਹੜਾ ਵਾ ਹਸਪਤਾਲਾਂ ਦੇ ਵਿੱਚ ਜੋ ਸਾਹਮਣੇ ਆਇਆ ਕੋ ਸਾਥੀਆਂ ਦੇ ਨਾਲ ਜੋ ਪਰਚਾ ਦਰਜ ਹੋਇਆ ਵਾ ਬੜੀ ਮੱਦ ਭਾਗੀ ਗੱਲ ਆ ਬੜੀ ਨਮੋਸ਼ੀ ਆ ਅੰਮ੍ਰਿਤਸਰ ਦੇ ਸਮੂਹ ਪੱਤਰਕਾਰ ਕੋਈ ਬੋਲਣ ਨੂੰ ਤਿਆਰ ਨਹੀਂ ਸੀ ਅੱਜ ਸ਼ਾਡਾ ਪ੍ਰੈਸ ਹੈਲਪਰ ਸੁਸਾਇਟੀ ਨੇ ਸਮੂਹ ਉਹਦੇ ਦਰਾਂ ਨੇ ਇੱਕ ਮੀਟਿੰਗ ਕੀਤੀ ਨਹੀਂ ਇਹ ਆਪਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਆ ਜਿਹੜੀਆਂ ਇਹ ਜੀਆਂ ਕਾਲੀਆਂ ਭੇਡਾਂ ਪੱਤਰਕਾਰੀ ਦੀ ਆੜ ਦੇ ਵਿੱਚ ਆਪਣਾ ਗੈਰ ਕਾਨੂੰਨੀ ਧੰਦਾ ਨਸ਼ਾ ਦਾ ਕਾਰੋਬਾਰ ਕਰ ਰਿਆ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਚਾਹੀਦਾ ਤੇ ਮੈਂ ਏ ਡੀਜੀਪੀ ਪੰਜਾਬ ਸਰਕਾਰ ਭਗਵੰਤ ਮਾਨ ਮੁੱਖ ਮੰਤਰੀ ਜੀ ਅਤੇ ਕਮਿਸ਼ਨ ਸਾਹਿਬ ਆਪਣੇ ਅੰਮ੍ਰਿਤਸਰ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼ੈਡਾ ਪ੍ਰੈਸ ਵੈਲਫਰ ਸੁਸਾਇਟੀ ਜਿਹੜੀ ਆ ਪੁਲਿਸ ਦੇ ਨਾਮ ਸਰਕਾਰ ਦੇ ਨਾਲ ਖੜੀ ਹੈ ਜਿਹੜਾ ਇਹੋ ਜਿਹਾ ਕੋਈ ਪੇ ਕਾਲੀਆਂ ਭੇਡਾਂ ਜਿਹੜੀਆਂ ਇਹੋ ਜੀਆਂ ਬੜੀਆਂ ਹੋਈਆਂ ਨੇ ਜੇ ਕੋਈ ਕੰਮ ਕਰਦੇ ਆ ਨੇ ਗਲਤ ਅਸੀਂ ਤੁਹਾਡਾ ਸੰਜੋਗ ਕਰਾਂਗੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਦੇ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ ਅਸੀਂ ਚਾਹੁੰਦੇ ਆ ਵਾ ਇਹ ਦੀਪਕ ਭੰਡਾਰੀ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਬਾਕੀ ਇੱਕ ਗੱਲ ਹੋਰ ਦਸੀਏ ਕਈ ਵੀਰਾਂ ਦੇ ਮੈਨੂੰ ਫੋਨ ਆਏ ਆ ਹਸਪੀਟਲਾਂ ਦੇ ਵੀ ਆਏ ਆ ਕਈ ਪ੍ਰਸ਼ਾਸਨ ਦੇ ਵੀ ਆਏ ਆ ਇਹ ਕਹਿੰਦੇ ਬਹੁਤ ਬਲੈਕਮੇਲ ਕਰਦਾ ਸੀ ਇਹਦਾ ਰੇਟ ਹੁੰਦਾ ਸੀ 5 ਲੱਖ ਤੋਂ ਸ਼ੁਰੂ ਹੁੰਦਾ ਹੁੰਦਾ ਸੀ ਲੱਖ 1.5 ਲੱਖ 2 ਲੱਖ ਤੇ ਮੁੱਕ ਜਾਂਦਾ ਸੀ ਕਈ ਇੱਕ ਵੀਰ ਦੇ ਹੋਰ ਫੋਨ ਆ ਆਂਦਾ ਭਾਜ ਮੈਂ 4 ਲੱਖ ਰੁਪਈਆ ਇਸ ਬੰਦੇ ਨੂੰ ਅੱਜ ਤੋਂ 5 ਸਾਲ ਪਹਿਲਾਂ ਦਿੱਤਾ ਸੀ ਇਹ ਬਲੈਕਮੇਲ ਕਰਨ ਆਇਆ ਸੀ ਕਿ ਉਹ ਨਾਂ ਨਹੀਂ ਲੈ ਸਕਦੇ ਹਰੇ ਪਰਿਵਾਰ ਵਾਲੇ ਅਗਲੇ ਕਾਰੋਬਾਰ ਕਰ ਰਹੇ ਨੇ ਤੇ ਸੋ ਐਡਾ ਤਗੜਾ ਇੱਕ ਦੇਖਣ ਨੂੰ شریف ਬੰਦਾ ਲੱਗਦਾ ਸੀ ਪਰ ਬੋਲਣ ਚ ਮੈਨੂੰ ਕੋਈ ਜਿਜਕ ਨਹੀਂ ਆ ਖਫਣ ਬੰਨ ਕੇ ਤੁਰਿਆ ਵਾ ਜੇ ਪ੍ਰਧਾਨ ਪਰਹਾਵਾ ਨੇ ਬਣਾਇਆ ਜੇ ਪੱਤਰਕਾਰ ਕੋਈ ਗਲਤ ਕੰਮ ਕਰ ਰਿਹਾ ਤੇ ਉਹ ਆਪਣੀ ਸਜ਼ਾ ਭੁਗਤਣ ਲਈ ਤਿਆਰ ਹੋ ਸ਼ਾੜਾ ਪ੍ਰੈਸ ਵੈਲਫਰ ਸੋਸਾਇਟੀ ਪੱਤਰਕਾਰ ਦੇ ਪੁੱਤਰ ਪੇਸ਼ੇ ਨੂੰ ਬਦਨਾਮ ਨਹੀਂ ਹੋਣ ਦਵੇਗੀ ਪੱਤਰਕਾਰ ਸਾਥੀਓ ਬਿਲਕੁਲ ਜਾਇਜ਼ ਨਹੀਂ ਮੰਗ ਕਰਦੇ ਆ ਸਰਕਾਰ ਕੋਲੋਂ ਵੀ ਜਿਹੜੇ ਇਹਨਾਂ ਦੀ ਇੱਕ ਪੂਰੀ ਜਾਂਚ ਕਰੋ ਇੱਕ ਮੈਂ ਡੀਪੀਐਸਓ ਸਾਹਿਬ ਨੂੰ ਅਪੀਲ ਕਰਦਾ ਵੀ ਅੰਮ੍ਰਿਤਸਰ ਦੇ ਜਿਹੜੇ ਵੀ ਪੱਤਰਕਾਰ ਵੀਰ ਆਪਣੇ ਕੰਮ ਕਰ ਰਹੇ ਨੇ ਉਹਨਾਂ ਦੀ ਡਿਟੇਲ ਹੋਣੀ ਬਹੁਤ ਜ਼ਰੂਰੀ ਆ ਕੋਈ ਭਾਵੇਂ ਆਪਣਾ ਚੈਨਲ ਚਲਾ ਰਿਹਾ ਆ ਰਾਈ ਨੰਬਰ ਨਾਲ ਜੁੜਿਆ ਕੋਈ ਜੈਲੋ ਕਾਰ ਆ ਉਹਦੀ ਲਿਸਟ ਰਾ ਉਹਦੀ ਜਾਂਚ ਵੀ ਕਰਾਵੇ ਬੰਦਾ ਕੀ ਕੰਮ ਕਰਦਾ ਕਿੱਦਾਂ ਭਾਵੇਂ ਮੈਂ ਕਿਉਂ ਨਾ ਆਵਾਂ ਸੋ ਜਾਂਚ ਜ਼ਰੂਰੀ ਹੈ ਜਿਹੜਾ ਨਸ਼ੇ ਦਾ ਜਿਹੜਾ ਕਿ ਕਲੰਕ ਲੱਗਾ ਵਾ ਇਹ ਮੈਨਾਂ ਵੀ ਇਹ ਬਖਸ਼ਣ ਯੋਗ ਨਹੀਂ ਬੰਦਾ ਹੈਗਾ ਇਸ ਕਰਕੇ ਇਹ ਤੇ ਕਾਰਵਾਈ ਜਿਹੜੇ ਇੱਕ ਹੋਰ ਗੱਲ ਮੈਂ ਦੱਸਣਾ ਚਾਹੁੰਦਾ ਲੰਬੀ ਗੱਲ ਹੋ ਜਾਣੀ ਆ ਇਹ ਵੇਖੋ ਹਸਪੀਟਲਾਂ ਦੀ ਸਭ ਤੋਂ ਵੱਧ ਇੰਟਰਵਿਊ ਕਰਦਾ ਸੀ ਹੁਣ ਡਿਟੇਲ ਕੱਢ ਕੇ ਤੁਸੀਂ ਵੀ ਦੇਖ ਸਕਦੇ ਆਪਣੇ ਭਰਾ ਫੇਸਬੁਕ ਦੀ ਖੋਲੋ ਜਿਹੜੇ ਡੀ D4 یو چینل ਜੇ ਚਲਾ ਰਿਹਾ ਸੀ ਸਭ ਤੋਂ ਵੱਧ ਇੰਟਰੂ ਆ ਹਾਈਲਟ ਹਸਪੀਟਲ ਕਰਦੇ ਉਹਨਾਂ ਦੀ ਵੀ ਜਾਂਚ ਹੋਵੇ ਕਿ ਉਹ ਕਿਉਂ ਹੋ ਰਹੀਆਂ ਸੀ ਕੀ ਦਿੰਦੇ ਸੀ ਕੀ ਕਰਦੇ ਸੀ ਬਹੁਤ ਤਗੜਾ ਜਿਹੜਾ ਵਾ ਇਹ ਸਟਿੰਗ ਜਿਹੜਾ ਨਿਕਲਣਾ ਤੇ ਮੈਨੂੰ ਵਿਸ਼ਵਾਸ ਆ ਮਾਂ ਜੋ ਪੁਲਿਸ ਕਮਿਸ਼ਨ ਜੀ ਦੇ ਵੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਗੇ ਤੇ ਇਧਰ ਸਖਤ ਸਖ ਸਜ਼ਾ ਹੋਵੇ